ਰਿਤੇਦਾਰੀਆਂ ਦੇ ਨਾਲ ਉਹ ਕਿਵੇਂ ਕੱਢਣਗੇ ਜਿਨ੍ਹਾਂ ਨੇ ਡੋਲੀ 'ਚ ਬਿਠਾ ਕੇ ਤੋਰੀਆਂ ਹਈਆਂ ਨੇ ਉਹ ਕਿਵੇਂ ਤੋਰਨਗੇ ਫਿਰ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਜੇ ਜੇ ਰਿਤੇਦਾਰੀਆਂ ਪੌਣੀਆਂ ਆਣ ਨਾ ਤੇ ਇਹਨਾਂ ਦੀ ਉੱਥੇ ਹੀ ਪਿੰਡ 'ਚ ਪਾਉਣ ਜਿੱਥੇ ਇਹਨਾਂ ਦੀ ਜਿੱਥੇ ਉਹਦਾ ਪਿੰਡ ਆ ਉਹਨਾਂ ਨੂੰ ਘਰ ਜਵਾਈ ਕਿਉਂ ਰੱਖਦੇ ਨੇ ਉਹ ਜੇ ਧੀ ਵਿਆਹੀ ਆ ਤਾਂ ਉਹਨੂੰ ਪਿੰਡ ਪੇ ਜਾ ਉੱਥੇ ਰਹਿਣ ਹਨ ਪ੍ਰਵਾਸੀਆਂ ਨੇ ਇੱਕ ਸਿੱਖ ਪਰਿਵਾਰ ਦਾ ਨੌਜਵਾਨ ਬੱਚਾ ਫੇਰ ਅਮੀ ਨਾਲ ਮਾਰ ਦਿੱਤਾ। ਵੀਰ ਭਾਈ ਇਹ ਇਹ ਇੱਥੇ ਪੰਜਾਬ ਦੇ ਵਿੱਚ ਕੋਈ ਹੋਰ ਜਾਣਦੀ ਜ਼ਮੀਰ ਵਾਲਾ ਹੈ ਨਹੀਂ। ਵੱਡੇ ਦੇ ਧਰਾਵਾਂ ਲਾ ਕੇ ਸਾਨੂੰ ਡਿਬੜੂ ਘਰ ਜੇਲ੍ਹੋਂ ਛੁੜ ਦਿੰਦੇ ਆ। ਬਾਬੇ ਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਪਿਆਰਿਓ। ਕਿਹੜੀ ਜਥੇਬੰਦੀ ਆ ਬਾਬਾ ਜੀ ਆਪਣੀ? ਜਥੇਦਾਰ ਬਾਬਾ ਰਾਜਾ ਰਾਜੀ ਅਰਬਾ ਖਰਬਾ ਤਰਨਤਲ। ਜੁਮੀਨ ਸਿੰਘ ਮੋਰਚਾ ਚੰਡੀਗੜ੍ਹ ਮਹਾਲੀ। ਉਹਨਾਂ ਦੇ ਥਾਪੇ ਹੋਏ ਜ਼ਿਲ੍ਹਾ ਜਸੇਦਾਰ ਦਾਸਪੁਰ ਕਰ ਦੇਗਾ। ਜ਼ਿਲ੍ਹਾ ਲੁਧਿਆਣੇ ਦੇ। ਜੋ ਕਿ ਅੱਜ ਇਹ ਘਟਨਾ ਵਾਪਰੀ ਆ ਜੋ ਜਸਪਾਲ ਬੰਗਰ ਦੇ ਪੁਲਤੇ ਵੀ ਇੱਕ ਪ੍ਰਵਾਸੀਆਂ ਨੇ ਇੱਕ ਸਿੱਖ ਪਰਿਵਾਰ ਦਾ ਨੌਜਵਾਨ ਬੱਚਾ ਬੇਰਹਿਮੀ ਨਾਲ ਮਾਰ ਦਿੱਤਾ ਬਿਨਾਂ ਸੋਚੇ ਸਮਝੇ ਮਾਰਿਆ ਜੇ ਕੋਈ ਰੰਗਿਆ ਸੀ ਤੇ ਉਹਦੇ ਨਾਲ ਬਹਿ ਕੇ ਵੀ ਗੱਲ ਕਰ ਸਕਦੇ ਸੀਗੇ ਪਰ ਜਿਹੜੇ ਤਰੀਕੇ ਨਾਲ ਇਹ ਇੱਕ ਨੌਜਵਾਨ ਨੂੰ ਮਾਰਦੇ ਜਾਂ ਕਿਤੇ ਬੱਚੇ ਨੂੰ ਮਾਰਦੇ ਆ ਪਰ ਮਾਰਦੇ ਬੇਰਹਿਮੀ ਨਾਲ ਆ ਕੀ ਗੱਲ ਭਾਈ ਇਹ ਇਹ ਇੱਥੇ ਪੰਜਾਬ ਦੇ ਵਿੱਚ ਕੋਈ ਹੋਰ ਜਾਣਦੀ ਜ਼ਮੀਰ ਵਾਲਾ ਹੈ ਨਹੀਂ ਪੰਜਾਬ ਪੁਲਿਸ ਵੀ ਹੈਗੀ ਆ ਪੰਜਾਬ ਸਰਕਾਰ ਵੀ ਹੈਗੀ ਆ ਹੁਣ ਤੁਹਾਨੂੰ ਪਤਾ ਨਹੀਂ ਇਹਨਾਂ ਵਿੱਚੋਂ ਛੇ ਘੜਾ ਦਿੰਦਾ ਕਿੰਨੂ ਇਹਨਾਂ ਦੀ ਲੋੜ ਆ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਜੇ ਇਹਨਾਂ ਨੂੰ ਨਾਥ ਪੰਜਾਬ ਪੁਲਿਸ ਨਾਥ ਪਾ ਲਵੇ ਤੇ ਬਹੁਤ ਵਧੀਆ ਨਹੀਂ ਤਾਂ ਫਿਰ ਦਲਪੰਤ ਬੈਠਾ ਬਨ ਨਾਥ ਪਾ ਕੇ ਬਹਾਊਗਾ ਇਹ ਬਾਬਾ ਜੀ ਡੇਲੀ ਦੀ ਖਬਰ ਆਉਣ ਲੱਗੀ ਪਹਿਲਾਂ ਚੰਡੀਗੜ੍ਹ ਦੇ ਵਿੱਚ ਨੌਜਵਾਨ ਦੋ ਮਾਰੇ ਸੀ ਕਿਰਚੀਆਂ ਨਾਲ ਜਾਦੂਗਾ ਤੁਹਾਨੂੰ ਬਾਬਾ ਰਾਜਾ ਰਾਜ ਸਿੰਘ ਜੀ ਉੱਥੇ ਪਹੁੰਚੇ ਜੀ ਉਸ ਤੋਂ ਬਾਅਦ ਹਸਿਆਰਪੁਰ ਜੀ ਤੇ ਉਸ ਤੋਂ ਬਾਅਦ ਅਮਰੇ ਕੋਲੇ ਵੀ ਹੋਇਆ ਵਗਾ ਤੇ ਛਾਂਨੇ ਹਾਲ ਵੀ ਹੋਇਆ ਵਗਾ ਅੱਜ ਇੱਥੇ ਹੋ ਗਿਆ ਵਗਾ ਇਹਦੇ ਬਾਰੇ ਕੀ ਕਹਿ ਸਕਦੇ ਆਂ ਵੀ ਕੀ ਪ੍ਰਸ਼ਾਸਨ ਇਹਦੇ ਬਾਰੇ ਕੀ ਕਰ ਸਕਦਾ ਵਗਾ ਕਿਉਂਕਿ ਇਹਨਾਂ ਦੀ ਬਿਲਕੁਲ ਢੇਲਾ ਇਹ ਲੋਕ ਇਹਨਾਂ ਦੇ ਸਕੰਜਾ ਕਿਉਂ ਨਹੀਂ ਕੱਸਦੇ ਇਹ ਸਾਡੇ ਦੇ ਧਰਾਵਾ ਲਾ ਕੇ ਸਾਨੂੰ ਡਿਬੜੂ ਘਰ ਜੇਲ੍ਹੋਂ ਛੁੜ ਦਿੰਦੇ ਆ ਪਰ ਇਹਨਾਂ ਬਾਅਦ ਇਹ ਜੇਲ੍ਹ ਕਿਉਂ ਨਹੀਂ ਬਣੀ ਐ ਇਹ ਸਾਡੇ ਲਿਆ ਕੇ ਥਰੀਕ ਬਣਾ ਕੇ ਬਿਠਾ ਦੇ ਸਾਡੀ ਇੱਕ ਦੇ ਉੱਤੇ ਇਹਨਾਂ ਨੂੰ ਕਿਉਂ ਨਹੀਂ ਤੋਣਦੇ ਥੇ ਸਾਡੇ ਦਾ ਕਿਉਂ ਨਹੀਂ ਪੇਰਨ ਧੱਕਦੇ ਇਹਨਾਂ ਨੂੰ ਬਣਾ ਕੇ ਰੱਖਿਓ ਇਹਨਾਂ ਨੂੰ ਆਪਣੇ ਰਿਸ਼ਤੇਦਾਰ ਬਣਾ ਕੇ ਰੱਖਿਆ ਹੋਇਆ ਇੱਥੋਂ ਇਹਨੂੰ ਕਿਉਂ ਨਹੀਂ ਕੱਢਦੇ ਇਥੋਂ ਇਹਨਾਂ ਦਾ ਕੀ ਬੈਨੀਫਿਟ ਹੈ ਇਹਨਾਂ ਨੂੰ ਕੀ ਐ ਸਿੱਖ ਲੋਗੇ ਇੱਥੇ ਦੇ ਕੰਮ ਨਹੀਂ ਕਰਦੇ ਸੇ ਕੰਮ ਇੱਥੇ ਕੋਈ ਕਰਦੀ ਨਹੀਂ ਕੰਮ ਕਿਉਂ ਇਹਨਾਂ ਨੂੰ ਬਿਠਾਇਆ ਗਿਆ ਇੱਥੇ ਇਹ ਜਾ ਦਾ ਚੱਪ ਚਲੇ ਜਿੱਦਾਂ ਆਇਓ ਤਾਂ ਚਲੇ ਜਾਣ ਨਹੀਂ ਤਾਂ ਹੁਣ ਕਹੇ ਤਾਂ ਇਹ ਜੋ ਮਰਜੀ ਹੋਵੇ ਕੱਲ ਤਾਂ ਜਿਹੜਾ ਮਾਹੌਲ ਆ ਉਹ ਬਹੁਤ ਵੱਡੇ ਪੱਦਰ ਤੇ ਹੋਣਾ ਕਿਉਂਕਿ ਮੈਨੂੰ ਕੋਲਾ ਆ ਚੁੱਕੀਆਂ ਨੇ ਜਿੱਥੋਂ ਜਿੱਥੋਂ ਕਟਨਾ ਵਾਪਰੀ ਆ ਉਹ ਸਾਰੇ ਕੱਲ ਨੂੰ ਪਹੁੰਚ ਰਿਹਾ। ਇਹ ਕੱਲ ਨੂੰ ਇਹ 14 ਦੇ 14 ਬੰਦੇ ਚੱਕ ਕੇ ਇਹਨਾਂ ਦੇ ਪੰਦੀਆਂ ਧਰਾਵਾਂ ਲਾ ਕੇ ਜੇਲ੍ਹ ਤੋਂ ਨਾ ਨਾ ਛੁੱਟੇ। ਫੇਰ ਕੱਲ ਨੂੰ 14 ਦੇ 28 ਵੀ ਜਾ ਸਕਦੇ ਆ। ਰਾਜ ਨਹੀਂ ਕਰਨਾ ਸੀ ਅਸੀਂ ਹੁਣ ਸਾਡੇ ਹੁਣ ਹੱਥ ਖੜੇ ਹੋ ਗਏ ਹੁਣ ਦੇ ਆਜ ਨਹੀਂ ਕਰ ਸਕਦੇ। ਇਹ ਹੁਣ ਬੇਰਹਿਮੀ ਆ। ਅਸੀਂ ਬਿਲਕੁਲ ਬਰਦਾਸ਼ ਹੀ ਨਹੀਂ ਕਰਦੇ ਹੁਣ ਬਰਦਾਸ਼ ਤੋਂ ਹੱਦ ਤੋਂ ਵੱਧ ਹੋ ਚੁੱਕੀ ਆ। ਕਿੰਨਾ ਕੁ ਬਰਦਾਸ਼ ਕਰੀਏ। ਬਾਬਾ ਜੀ ਪਿੰਡ ਦੇ ਲੋਕ ਜਿਹੜੇ ਇਹਨਾਂ ਨੂੰ ਕੱਢਣਾ ਚਾਹੁੰਦੇ ਨੇਗੇ ਉਹ ਦੋ ਚਾਰ ਹੁੰਦੇ ਨੇਗੇ। ਬਾਕੀ ਸਾਰਾ ਪਿੰਡ ਪ੍ਰਵਾਸੀਆਂ ਦੇ ਨਾਲ ਹੁੰਦਾ ਵਗਾ ਵੀ ਸਾਡਾ ਕੰਮ ਨਹੀਂ ਚੱਲਣਾ ਵਗਾ ਸਾਡਾ ਝੋਂਡਾ ਕੌਣ ਲਾਊਗਾ ਮੱਝਾਂ ਨੂੰ ਪੱਠੇ ਕੌਣ ਪਾਊਗਾ ਉਹਨਾਂ ਬਾਰੇ ਕੀ ਕਹਿ ਸਕਦੇ ਹੋ ਕਿ ਵੀ ਦੋ ਚਾਰ ਬੰਦੇ ਕੱਢਣ ਵਾਲੇ ਹੁੰਦੇ ਨੇ ਪਿੰਡ ਦੇ ਵਿੱਚੋਂ ਬਾਕੀ ਉਹਨਾਂ ਪ੍ਰਵਾਸੀਆਂ ਦੇ ਨਾਲ ਹੁੰਦੇ ਨੇ ਬਾਕੀ ਰਿਤੇਦਾਰੀਆਂ ਪਾ ਲੈਂਦੇ ਆ ਜਿਨ੍ਹਾਂ ਤੇ ਹ ਰਿਤੇਦਾਰੀਆਂ ਨੇ ਉਹਨਾਂ ਦੇ ਨਾਲ ਉਹ ਕਿਵੇਂ ਕੱਢਣਗੇ ਜਿਨ੍ਹਾਂ ਨੇ ਡੋਲੀ 'ਚ ਬਿਠਾ ਕੇ ਤੋਰੀਆਂ ਹੋਈਆਂ ਨੇ ਉਹ ਕਿਵੇਂ ਤੋਰਨਗੇ ਫਿਰ ਮੈਂ ਇਹ ਵੀ ਗੱਲ ਕਹਿਣੀ ਚਾਹਨਾ ਜੇ ਜੇ ਰਿਤੇਦਾਰੀਆਂ ਪਾਉਣੀਆਂ ਨੇ ਨਾ ਇਹ ਇਹਨਾਂ ਦੀ ਉੱਥੇ ਹੀ ਪਿੰਡ 'ਚ ਪਹੁੰਚ ਜਿੱਥੇ ਇਹਨਾਂ ਦੀ ਜਿੱਥੇ ਇਹਨਾਂ ਦਾ ਪਿੰਡ ਆ ਉਹਨਾਂ ਨੂੰ ਘਰ ਜਵਾਈ ਕਿਉਂ ਰੱਖਦੇ ਨੇ ਉਹ ਜੇ ਧੀ ਵਿਆਹੀ ਆ ਤਾਂ ਉਹਨੂੰ ਪਿੰਡ ਭੇਜਣਾ ਉੱਥੇ ਰਹਿਣ ਉਹ ਘਰ ਜਵਾਈ ਬਣਾ ਕੇ ਕਿਉਂ ਰੱਖਦੇ ਕੰਮ ਕਰਾਉਂਦੇ ਨੇ ਲੋਕ ਕੰਮ ਕਰਾਉਂਦੇ ਨੇ ਕੰਮ ਇੱਥੇ ਫਿਰ ਸਾਡੇ ਬੱਚੇ ਮਰਵਾਉਂਦੇ ਨੇ ਫਿਰ ਪੂਰੀ ਸਰਕਾਰ ਨੂੰ ਭੱਜਣਾ ਪਉਂਦੇ ਅੱਜ ਇੱਕ ਇੱਕ ਸਿੱਖ ਪਰਿਵਾਰ ਦਾ ਬੱਚਾ ਮਾਰਿਆ ਗਿਆ ਇਹਨਾਂ ਪ੍ਰਵਾਸੀਆਂ ਨੇ ਮਾਰਿਆ ਉਹਨਾਂ ਦੇ ਚੱਕਰ 'ਚ ਪੰਜਾਬ ਪੁਲਿਸ ਦੇ ਅਗਲਾ ਕਿੱਦਾਂ ਖੜੀ ਆ ਖੜੀ ਆ ਨਾ ਹੁਣ ਇਹ ਦੇ ਵਿੱਚ ਕਿੰਨੇ ਲੋਕਾਂ ਦਾ ਨੁਕਸਾਨ ਹੈ ਕਿੰਨੀ ਪਬਲਿਕ ਖੜੀ ਆ ਕਿੰਨੀਆਂ ਗੱਡੀਆਂ ਮੋਟਰ ਹੁਣ ਜਾਮ ਲੱਗਿਆ ਸੀਗਾ ਕੀਪਤਾ ਕੀ ਦੀ ਕੀ ਮਜਬੂਰੀ ਹੋਊਗੀ ਜਿਹੜਾ ਇੱਥੇ ਫਸਿਆ ਬੈਠਾ ਹੋਊਗਾ ਮੈਂ ਇਹ ਵੀ ਗੱਲ ਕਹਿਣੀ ਕਿ ਉਹਨਾਂ ਨੂੰ ਗਲਤੀ ਇੱਕ ਬੰਦੇ ਦੀ ਹੁੰਦੀ ਆ ਪਰ ਨੁਕਸਾਨ ਪੂਰਾ ਪੰਜਾਬ ਪੁਗਦਾ ਹੈ ਨੀ ਗਲਤੀ ਇੱਕ ਨੁਕਸਾਨ ਇੱਕ ਬੰਦਾ ਇੱਕ ਕਰਦਾ ਵਾ ਨੁਕਸਾਨ ਪੂਰੇ ਟ੍ਰੈਫਿਕ ਪੁਗਦਾ ਵਾ ਹੁਣ ਪੰਜਾਬ ਪੁਲਿਸ ਇੱਥੇ ਖੜੀ ਆ ਅਸੀਂ ਤਾਂ ਵੀ ਪੰਜਾਬ ਪੁਲਿਸ ਨੂੰ ਹੀ ਕਹਿਣਾ ਆ ਕਿ ਤੁਹੀ ਇਹਨਾਂ ਦਾ 56 ਕੱਥੋ ਕਿਉਂ ਨਹੀਂ ਕੱਸਦੇ ਇਹਨਾਂ ਦੇ ਬੰਦੀ ਕਾਰਵਾਈ ਕਰੋ ਇਹਨਾਂ ਦਾ ਸਨাক্তੀ ਕਾਰਡ ਇਹਨਾਂ ਦਾ ਆਧਾਰ ਕਾਰਡ ਇਹਨਾਂ ਦੇ ਪੈਨ ਕਾਰਡ ਜੋ ਵੀ ਹੈ ਚੈੱਕ ਕਰੋ ਇਹਨਾਂ ਦੇ ਬੰਦੀ ਕਾਰਵਾਈ ਕਰੋ ਜੇ ਹੈਗਾ ਤੇ ਪ੍ਰੂਫ ਠੀਕ ਹੈ ਨਾ ਚੱਲ ਦੁਬਾਰਾ ਵਾਪਸੀ ਯੂਪੀਪੀਆਰ ਆਏ ਉੱਥੇ ਹੀ ਚੱਲ ਤੇਰਾ ਉੱਥੇ ਹੀ ਕੰਮ ਆ ਪਾਪਾ ਜੀ ਆ ਅਮਰੀਕ ਕੋਲੇ ਦੀ ਖਬਰ ਆ ਗਈ ਪੰਜਾਬੀ ਨੇ ਇੱਕ ਜਵਾਕ ਚੱਕ ਲਿਆ ਸੀਗਾ ਉਹ 24 ਘੰਟਿਆਂ ਦੇ ਵਿੱਚ ਅਨਕਾਊਂਟਰ ਕਰਤਾ ਸੀ ਪੰਜਾਬੀ ਮੁੰਡੇ ਦਾ 24 ਘੰਟਿਆਂ ਦੇ ਵਿੱਚ ਨਾ ਕਾਊਂਟਰ ਕਰਤਾ ਸੀ ਗਾਈ। ਇਹ ਗੱਲ ਦੇਖਦੇ ਹੋ ਨਾ ਇੱਕ ਬੰਦੇ ਨੂੰ ਫਰੋਜ ਨਹੀਂ ਆਈ ਸੀ। ਇਹ ਪੰਜਾਬੀ ਕਿਉਂ ਰੜਕਦੇ ਨੇਗੇ? ਇਹ ਇਹ ਰੜਕਣੇ ਆ। ਹਾਂਜੀ। ਇਹ ਰੜਕਣੇ ਆ ਸਾਡੇ ਹੀ ਸਾਡੇ ਵੈਰੀ ਆ। ਪਰ ਇਹ ਸਿੱਖ ਕੌਮ ਉਦੋਂ ਨਹੀਂ ਖਤਮ ਹੋਈ ਜਦੋਂ ਦੋ ਰਹਿ ਗਏ ਸੀਗੇ। ਉਦੋਂ ਨਹੀਂ ਖਤਮ ਹੋਇਆ ਹੁਣ ਕੀ ਖਤਮ ਹੋਣਿਆ ਪੰਜਾਬ ਨੂੰ ਡੋਬਿਆ। ਸਾਰੇ ਆਮ ਡੋਬਿਆ ਪੰਜਾਬ ਨੂੰ ਸਾਰੇ ਆਮ ਪਾਣੀ ਨੰਗਲ ਡੈਮ ਦਾ ਖੋਲਿਆ ਪਰ ਪੰਜਾਬ ਹਾਲੀ ਵੀ ਨਹੀਂ ਮਰਿਆ। ਖਾਲੀ ਵੀ ਨਹੀਂ ਮਰਿਆ। ਇਹ ਮਰਣਾ ਨਹੀਂ ਇਹ ਨਹੀਂ ਜਣਾਂ ਬਹੁਤ ਡੁੰਗੀਆਂ ਨੇ। ਪਰ ਮਾਰਨ ਵਾਲੇ ਵੀ ਕੰਮ ਨਹੀਂ ਛੱਡੀ ਪਰ ਅਸੀਂ ਹੁਣ ਲਿਹਾਜ ਨਹੀਂ ਕਰਨਾ ਜੇ ਇਹਨਾਂ ਨੂੰ ਨਾਤਰ ਸਰਕਾਰ ਪਾਉਂਦੀ ਹੈ ਠੀਕ ਹੈ ਜੇ ਇਹਨਾਂ ਨੂੰ ਵੋਟਾਂ ਦੀ ਲੋੜ ਹੈ ਤੇ ਇਹ ਵੋਟਾਂ ਜਾ ਕੇ ਯੂਪੀ ਬਿਹਾਰ ਤੇ ਲੜ ਲਿਆ ਕਰਨ ਲਖਨ ਇੱਥੇ ਆ ਕੇ ਐਮਐਲਏ ਕਰੀ ਜੋ ਪ੍ਰਧਾਨ ਕਰੀ ਜੀ ਐਮਐਲਏ ਕਰਨੀ ਉਹ ਚੱਹ ਕਰ ਲਿਆ ਨਾਲੇ ਖੁਦ ਐਮਐਲਏ ਮੌਜੂਦਾ ਜੀਵਨ ਸਿੰਘ ਸੰਗੋਵਾਲ ਦਾ ਪਿੰਡ ਹੈਗਾ ਉਹਨੂੰ ਚਾਹੀਦਾ ਸੀ ਇੱਥੇ ਆਉਣਾ ਖੁਦ ਕਿਉਂਕਿ ਆਂ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਆ ਕੋਈ ਆਉਂਦੇ ਨਹੀਂਗੇ ਮੁਰ ਜਾਂਦੇ ਨਹੀਂਗੇ ਇਹ ਆਪ ਦਾ ਭਾਸਣ ਦੇ ਕੇ ਅੱਜ ਆ ਕਿਹੜੀ ਘਟਨਾ ਹੋਈ ਹੈ ਸਮਝ ਲੋ ਵੀ ਪੂਰੇ ਦੇਸ਼ ਨੂੰ ਘਾਟਾ ਪਿਆ ਵਗਾ ਇਹ ਘਟਨਾ ਦਾ ਵਿੱਚ ਕੋਈ ਅਸੀਂ ਚਮਕੌਰ ਸਾਹਿਬ ਅੱਜ ਮਹੱਲਾ ਖੜਨ ਗਏ ਸੀ ਸਾਡਾ ਅੱਜ ਦਾ ਜਿਹੜਾ ਮਹੱਲਾ ਸੀਗਾ ਚਮਕੌਰ ਸਾਹਿਬ ਦੀ ਦਸਹਿਰੇ ਦਾ ਮਹੱਲਾ ਜਿਹੜਾ ਸਾਡਾ ਉੱਥੇ ਨਿਕਲਦਾ ਉਹ ਸਾਡਾ ਅੱਜ ਜਿਹੜਾ ਅੱਜ ਸਾਡਾ ਦਸਹਿਰਾ ਹੈ ਨਾ ਉਹ ਵੱਖਰਾ ਸੀਗਾ ਠੀਕ ਹੈ ਜੀ ਥੂਪਾ ਤਰਹਾਂ ਦੇ ਨਾਲ جنگ ਸੀ ਸਾਡੀ ਅੱਜ ਜੋ ਸਾਨੂੰ ਅੱਧੀ ਛੱਡ ਕੇ ਆਉਣੀ ਪੈ ਗਈ ਆ ਮੈਂ ਜ਼ਿਲ੍ਹਾ ਜੱਥੇਦਾਰ ਲੁਧਿਆਣੇ ਦਾ ਮੇਰੀ ਜ਼ਿੰਮੇਵਾਰੀ ਮੈਂ ਜ਼ਥੇਦਾਰ ਕਹਿੰਦਾ ਪ੍ਰਗਟ ਸਿਆਂ ਜਾਂ ਤੇਰਾ ਦਿલાઈ ਤੈਨੂੰ ਜਾਣਾ ਪੈਣਾ ਈ ਮੈਂ ਮੁਹੱਲਾ ਸੜ ਕੇ ਇੱਥੇ ਆਇਆ ਹਾਂ ਪਰ ਮੈਨੂੰ ਕੋਈ ਇਹ ਕਵੇ ਨਾ ਕਿ ਇਹਨੂੰ ਅਸੀਂ ਐਂ ਕਰਦਾਂਗੇ ਹੋਗਾ ਤਾਂ ਪਾ ਕਿਸੀਆਂ ਕਰਾ ਦੂੰ ਜਿਹੜਾ ਮਰਜ਼ੀ ਮੇਰੇ ਸਾਹਮਣੇ ਆ ਜਾਏ ਮੈਂ ਲਿਆਜ ਨਹੀਂ ਕਰਨਾ ਮੈਂ ਵਿਗਣ ਵਾਲਿਆਂ ਦੀ ਨਹੀਂ ਝੁਕਣ ਵਾਲਿਆਂ ਦੀ ਨਹੀਂ ਨਾ ਵਿਗਿਆ ਨਾ ਝੁਕਿਆ ਵਾ ਮੈਂ ਉਹ ਜ਼ਥੇਦਾਰ ਮੈਂ ਅਕਾਲੀ ਫੂਲਾ ਸਿੰਘ ਦੀ ਸੋਚ ਤੇ ਪੈਰਾ ਦੇਣ ਵਾਲਾ ਮੈਂ ਲਿਆਜ ਨਹੀਂ ਕਰਨਾ ਮੇਰਾ ਜ਼ਥੇਦਾਰ ਬਾਬਾ ਜੀ ਪ੍ਰਸ਼ਾਸਨ ਉੱਤੇ ਕਿੰਨਾ ਗਿ ਯਕੀਨ ਆ ਹੋਰ ਤੁਹਾਨੂੰ ਦੇਖੋ ਜੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਪਰ ਸਾਨੂੰ ਕੋਈ ਯਕੀਨ ਨਹੀਂ ਆ ਕਿਉਂਕਿ ਐਹੀ ਤਾਂ ਹੋਣੀ ਹੀ ਆਏ ਆ ਹਾਂਜੀ ਦੁਪਹਿਰੇ 12 1 ਵਜੇ ਦਾ ਬੱਚਾ ਗੁੰਮਿਆ ਹੋਇਆ ਹਾਲੇ ਤੱਕ ਉਹਦਾ ਕੋਈ ਅਤਾ ਪਤਾ ਨਹੀਂ ਠੀਕ ਹੈ ਤੇ ਉਹਦਾ ਕੋਈ ਅਤਾ ਪਤਾ ਨਹੀਂ ਹੈਗਾ ਠੀਕ ਹੈ ਜੀ ਇਹ ਤੁਹਾਨੂੰ ਸਿਰਫ ਰਾਤ ਇਹ ਲੈਂਟਾ ਮੰਗਾ ਲੈਣੇ ਜੇ ਕਰ ਲੈਣੇ ਉਹ ਕਰ ਲੈ ਤੁਸੀਂ ਸਵੇਰ ਦਾ ਇੰਤਜ਼ਾਮ ਕਿਉਂ ਨਹੀਂ ਕੀਤਾ ਬਾਕੀ ਕਈ ਕਹਿੰਦੇ ਸਰਪੰਚ ਹੋ ਗਿਆ ਜਾਂ ਐਮਐਲਏ ਹੋ ਗਿਆ ਇਹਨਾਂ ਨੇ ਫੋਟੋ ਮੋਰਾ ਲਾ ਲਾ ਕੇ ਦਿੱਤੀਆ ਕਿ ਤੁਸੀਂ ਉੱਥੇ ਜਾ ਕੇ ਜ਼ਗਇਦਰ ਕਾਰਡ ਬਣਾ ਲਓ ਆਪਣਾ ਪੈਨ ਕਾਰਡ ਬਣਾ ਲਓ ਕਿ ਆਪਣੀ ਬੋਟ ਬੈਂਕ ਬਣਾਈ ਉਹਨਾਂ ਨੇ ਭਈਆਂ ਨੂੰ ਜਿਹੜੇ ਜਿਹੜੇ ਵੀ ਪਿੰਡਾਂ ਜਾ ਕੇ ਦੇਖ ਲੋ ਹਾਲ ਇਹੀ ਆ ਤੇ ਸੀਐਮ ਭਗਵੰਤ ਮਾਨ ਕਹਿੰਦਾ ਕਿ ਆਪਣੇ ਪੰਜਾਬੀ ਜੁਕੀ ਬਿਹਾਰ ਦੇ ਵਿੱਚ ਨੇ ਇੱਥੇ ਨੇ ਉੱਥੇ ਨੇ ਹਾਂਜੀ ਹਾਂਜੀ ਤੇ ਕਹਣਾ ਚਾਹੁੰਦਾ ਕਿ ਸਾਡੇ ਜਿਹੜੇ ਪੰਜਾਬੀ ਉੱਥੇ ਆ ਕੇ ਆਪਣਾ ਕਾਰੋਬਾਰ ਕਰਦੇ ਆ ਕਰੋੜਾਂ ਦੀਆਂ ਜ਼ਮੀਨਾਂ ਲਈਆਂ ਉਹਨਾਂ ਨੇ ਪਾਰੋਂ ਕਿਸੇ ਬੱਚੀਆਂ ਨਾਲ ਰੇਪ ਤੇ ਨਹੀਂ ਕਰਦੇ ਨਹੀਂ ਨਹੀਂ ਕਿਸੇ ਬਟਿਆਂ ਦੇ ਕੁਪ ਤੰਗਾ ਤੇ ਡਾਂਗਾ ਤੇ ਨਹੀਂ ਜੰਦੇ ਸਾਡੇ ਪੰਜਾਬੀ ਜਿਹੜੇ ਚੂਕੀ ਬਿਹਾਰ ਚ ਨੇ ਅਗਰ ਉਹ ਇਹੋ ਜਿਹਾ ਕੰਮ ਕਰਨਗੇ ਤਾਂ ਕੱਢ ਦਿਓ ਕੱਢ ਦਿਓ ਸੀ ਗੱਲ ਇਹ ਕਿਹੜੇ ਸਾਡੇ ਪੰਜਾਬੀ ਚੂਕੀ ਬਿਹਾਰ ਉਧਰ ਸਾਰੇ ਉੜੀਸਾ ਸਾਰੇ ਪਾਸੇ ਨੇ ਸਾਡੇ ਪੰਜਾਬੀ ਚਾਰ ਚਾਰ ਬੱਚੇ ਬੱਚਿਆਂ ਦੇ ਚਾਰ ਚਾਰ ਸਾਲ ਸਾਲ ਦੇ ਬੱਚਿਆਂ ਦਾ ਰੇਪ ਤੇ ਨਹੀਂ ਕਰਦੇ ਹਾਂਜੀ ਚਾਰ ਚਾਰ ਸਾਲ ਦੀਆਂ ਬੱਚੀਆਂ ਦੇ ਨਹੀਂ ਚੱਕਦੇ ਸ਼ਰਮ ਆਉਂਦੀ ਕਹਿਣ ਲੱਗਿਆਂ ਕਿ ਜਨ ਨੂੰ ਗਊ ਮਾਤਾ ਕਹਿੰਦੇ ਨੇ ਹਿੰਦੂ ਧਰਮ ਉਹ ਵੀਡੀਓ ਆਂਦੀ ਆ ਗਲੀ ਦੇ ਵਿੱਚ ਉਹ ਭਈਆ ਦਾ ਰੇਪ ਕਰਨ ਰਿਆ ਹਾਂ ਇੱਕ ਪੀੜੀ ਆਈ ਭਈਆ ਕੁੱਤੀ ਚੱਕ ਕੇ ਅੰਦਰ ਲੈ ਗਿਆ ਉਹਦਾ ਰੇਪ ਕਰਨ ਰਿਆ ਤੇ ਉਥੇ ਜਗਾ ਕਹਿ ਰਹੀ ਧੀ ਪਹਿਣਾਉਗੀ ਨਾ ਛੱਡੂਗਾ ਨਹੀਂ ਨਹੀਂ ਜਿਹੜਾ ਗਾਈ ਦੇ ਨਾਲ ਲੱਗਿਆ ਜਾਂ ਕੁੱਤੀ ਨੂੰ ਚੱਕ ਚੱਕ ਕੇ ਲੈ ਕੇ ਜਾ ਰਾ ਕਿੱਦਾਂ ਛੱਡੂਗਾ ਕਿਸੇ ਦੇ ਬੱਚੇ ਨੂੰ ਇਹ ਜਿਹੜਾ ਸਾਰਾ ਕੰਮ ਹੋ ਰਿਹਾ ਨਾ ਜਿਹੜੇ ਤੁਹਾਡੇ ਸਰਪੰਚ ਪੰਚ ਇਹਨਾਂ ਨੇ ਖੋਦ ਮੋਰਾ ਲਾ ਲਾ ਕੇ ਦਿੱਤੀਆਂ ਕਿ ਜਾਓ ਆਪਣੇ ਵੋਟਰ ਕਾਰਡ ਬਣਾਓ ਤਾਂ ਸਾਨੂੰ ਵੋਟਾਂ ਪਾਓ ਹੁਣ ਲੁਧਿਆਣੇ ਦਾ ਕਿਹੜਾ ਇੱਕ ਪ੍ਰਧਾਨ ਆ ਪ੍ਰਵਾਸੀਆਂ ਦਾ ਜੀ ਹਾਂ ਜੀ ਉਹ ਕਹਿੰਦਾ ਵਗਾ ਵੀ ਜੇ ਅਸੀਂ ਇੱਥੇ ਆ ਤਾਂ ਪੰਜਾਬੀ ਵੀ ਬਾਹਰ ਗਈ ਹੋਈ ਨਹੀਂ ਕਿ ਪੰਜਾਬ ਅਸੀਂ ਪੰਜਾਬੀ 150 ਰੁਪਏ ਦੀ ਟਿਕਟ ਲਾ ਕੇ ਨਹੀਂ ਗਏ ਹੋਏ ਪੰਜਾਬੀ ਪੈਨੋਂ 40-45 ਲੱਖ ਲਾਉਂਦੇ ਨੇ ਆਈ ਲੈਟਸ ਕਰਦੇ ਨੇ ਉਹਦੀ ਭਾਸ਼ਾ ਸਿੱਖਦੇ ਨੇ ਉਦੋਂ ਦਾ ਕਾਨੂੰਨ ਸਿੱਖਦੇ ਨੇ ਫੇਰ ਜਾਂਦੇ ਨੇ ਇਹ ਥੋੜੀ ਆ ਕੀ ਆ 150 ਰੁਪਏ ਦੀ ਟਿਕਟ ਪੜੀ ਤੇ ਜਨੈਕ ਦਾ ਹਾਬੜਾ ਦੇ ਤੇ ਬੈਠ ਕੇ ਲੁਧਿਆਣੇ ਆ ਜੀ ਬੜਾ ਫਰਕ ਆ ਪੰਜਾਬੀ ਉਥੇ ਜਾਂਦੇ ਆ ਨਾ ਜਿੰਨਾ ਚਿਰ ਇੱਕ ਕਾਗਜ਼ੀ ਨੂੰ ਦਾ ਕੱਟ ਹੁੰਦਾ ਏਅਰਪੋਰਟ ਤੋਂ ਵਾਪਸ ਕਰ ਦਿੰਦੇ ਆ ਪਰ ਪੰਜਾਬ ਦੇ ਵਿੱਚ ਬੰਦ ਪਾਇਆ ਹੋਇਆ ਕੋਈ ਕਿਥੋਂ ਕ੍ਰਾਈਮ ਕਰਕੇ ਲੁਧਿਆਣੇ ਕੋਈ ਕਿਥੋਂ ਕਤਲ ਕਰਕੇ ਆ ਗਿਆ ਰੇਪ ਕਰਕੇ ਆ ਗਿਆ ਅੱਜ ਕੱਖ ਨਹੀਂ ਪਤਾ ਕਿ ਸਾਡੇ ਨਾਲ ਦਾ ਬੰਦਾ ਖੜਾ ਕੀ ਕਰ ਰਿਹਾ ਕੌਣ ਆ ਇਹ ਕਿੱਦਾਂ ਆ ਇਹ ਐਸਾ ਪੰਜਾਬ ਦਾ ਇਹ ਹਾਲ ਆ ਸਟੇਸ਼ਨ ਦੇ ਉੱਤਰਦੇ ਆ ਨਾ ਕਿਸੇ ਦਾ ਕਾਗਜ਼ ਚੈੱਕ ਹੁੰਦੇ ਨਾ ਕਿ ਲਈ ਆਈਡੈਂਟੀਟੀ ਚੈੱਕ ਹੁੰਦੀ ਆ ਬਸ ਜੀ ਚਪਲਾ ਪਾ ਕੇ ਆਉਂਦੇ ਨੇ ਹੈਨਾ ਤੇ ਇਸ ਕਰਕੇ ਜਿਹੜੇ ਇਥੋਂ ਦੇ ਆਮ ਆਦਮੀ ਪਾਰਟੀ ਨੇ ਜਿਹੜਾ ਗੰਦ ਪਾਇਆ ਨਾ ਪੰਜਾਬ ਦੇ ਵਿੱਚ ਕੋਈ ਉਹ ਸੀਐਮ ਜਿਹੜਾ ਜਿਹੜਾ ਭਗਵੰਤ ਸਾਨ ਨੂੰ ਚਲਾਉਣ ਵਾਲਾ ਉਹ ਭਈਆ ਵਾ ਤੇ ਭਗਵੰਤ ਸਾਨ ਕਦੀ ਵੀ ਭਈਆ ਦੇ ਖਿਲਾਫ ਨਹੀਂ ਜਾਣਾ ਭਗਵੰਤ ਭਗਵੰਤ ਸਾਨ ਨੇ ਕਦੀ ਵੀ ਭਈਆ ਦੇ ਖਿਲਾਫ ਨਹੀਂ ਜਾਣਾ ਕਿਉਂਕਿ ਅਗਰ ਭਗਵੰਤ ਸਾਨ ਭਈਆ ਦੇ ਖਿਲਾਫ ਜਾਂਦਾ ਤੇ ਉਹ ਦਿੱਲੀ ਵਾਲੇ ਲਾਣੇ ਦੀ ਚੂੜੀ ਕੱਸ ਦੇਣੀ ਹੈ ਗੱਲ ਇਹ ਆ ਤੇ ਇਹ ਜਿਹੜਾ ਗੰਦ ਜਦੋਂ ਦਾ ਆਮ ਆਦਮੀ ਪਾਰਟੀ ਆਈ ਹੈ ਇਹਨੇ ਗੰਦ ਪਾਇਆ ਪਰ ਇਹ ਆ ਕਿ ਜਿਹੜਾ ਚੰਦਾ ਕੰਮ ਕਰਦਾ ਉਹ ਉਤੇ ਤਿੰਨ ਤਿੰਨ ਵਾਰੀ ਐਨਐਸਏ ਲੱਗ ਜਾਂਦੀਆਂ ਠੀਕ ਆ ਜੀ ਪਰ ਜਿਹੜਾ ਆ ਭਈਏ ਨੇ ਰੈਪ ਕੀਤਾ ਉਹ ਬੱਚੇ ਦਾ ਉਹਨੂੰ ਗੁੱਟਾਂਾਂ 'ਚ ਉਹਦੇ ਡਾਂਗ ਦਿੱਤੀ ਆ ਕੱਟ ਦਿੱਤਾ ਉਹਨੂੰ ਜੇਲ੍ਹ ਲਿਜਾਣ ਦੀ ਕੀ ਲੋੜ ਸੀ ਉਹਨਾਂ ਦਾ ਕ੍ਰਾਈਮ ਸਾਹਮਣੇ ਆ ਗਿਆ ਸੀ ਉਹਨੂੰ ਤੇ ਆ ਕਰੈਨ ਮਗਾਉਂਦੇ ਚੌਂਕ ਦੇ ਵਿੱਚ ਡਾਂਗਦੇ ਤਾਂ ਪਤਾ ਲੱਗਦਾ ਕਿ ਇਨਸਾਫ ਆ ਉਹਨੂੰ ਤੇ ਹੁਣ ਜਵਾਈ ਬਣਾ ਕੇ ਅੰਦਰ ਰੱਖ ਲਿਆ ਉਹਨੂੰ ਰੋਟੀਆਂ ਖਵਾਣਦੇ ਆ ਹੈਨਾ ਜਦੋਂ ਉਹਦੀ ਸਜ਼ਾ ਹੋਊਗੀ ਉਹ ਕੋਈ ਸਸਤੀ ਗੱਡੀ ਵਾਹ ਕੋਈ ਰਿਕਸ਼ਾ ਖਾਲਸਾ ਚੰਗਾ ਬਾਬੇ ਧੰਨਵਾਦ ਜੀ ਜਦੋਂ ਉਹਦੀ ਸਜ਼ਾ ਪੂਰੀ ਹੋਣੀ ਆ ਪੂਰੀ ਹੋਣੀ ਆ ਇੱਕ ਮਿੰਟ ਖੜੋ ਜੀ ਮਿੰਟ ਇੱਕ ਮਿੰਟ ਇੱਕ ਮਿੰਟ